ਮਜ਼ਦੂਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਮੇਰਾ ਨਾਮ ਜੀ ਬੂਟਾ ਸਿੰਘ ਖਰਾਜਪੁਰ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਤੋਂ। ਸੋ ਅੱਜ ਜੋ ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਸਕੀਮ ਜੋ ਵਾਪਸ ਲਈ ਹੈ, ਮੈਂ ਤਾਂ ਇਹ ਅਹ, ਰਾਏ ਮਸ਼ਵਰਾ ਦੇਣਾ ਚਾਹੁੰਦਾ ਕਿ ਜੋ ਦਿੱਲੀ ਦਾ ਲਾਲਾ ਜੋ ਪੰਜਾਬ ਵਾਲੇ ਨੂੰ ਅੱਗੇ ਕਰਕੇ ਕਈ ਕਰੋੜਾਂ ਰੁਪਈਆ ਜੋ ਇਸ ਲੈਂਡ ਪੂਲਿੰਗ ਸਕੀਮ ਦੇ ਤਹਿਤ ਦਿੱਲੀ ਨੂੰ ਲੈ ਕੇ ਜਾਣਾ ਚਾਹੁੰਦਾ ਸੀ ਔਰ ਜੋ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਲੜਨਾ ਚਾਹੁੰਦੇ ਸੀ, ਉਹ ਪੰਜਾਬ ਦੇ ਜੋ ਕਿਸਾਨ ਨੇ, ਪੰਜਾਬ ਦੀ ਜੋ ਆਵਾਮ ਹੈ, ਉਹਨਾਂ ਦੇ ਵਿਰੋਧ ਨੂੰ ਦੇਖਦੇ ਹੋਏ ਉਹਨਾਂ ਨੇ ਪੰਜਾਬ ਸਰਕਾਰ ਨੇ ਇਹ ਸਕੀਮ ਵਾਪਸ ਲਈ ਹੈ। ਇਹ ਪੰਜਾਬ ਦੇ ਲੋਕਾਂ ਦੀ ਜਿੱਤ ਹੈ, ਪੰਜਾਬ ਦੇ ਕਿਸਾਨਾਂ ਦੀ ਜਿੱਤ ਹੈ, ਪੰਜਾਬ ਦੇ ਗਰੀਬ ਦੀ ਜਿੱਤ ਹੈ। ਔਰ ਜੋ ਕੱਲ ਦਾ ਬਿਆਨ ਸ਼ਾਮ ਦਾ ਆਮ ਆਦਮੀ ਪਾਰਟੀ ਦੇ ਜੋ ਪਚਾਨਵੇਂ ਵਿਧਾਇਕ ਨੇ, ਜੋ ਗੁੰਗੇ ਸੀਗੇ ਪਹਿਲੇ, ਉਹ ਬਿਆਨ ਦੇ ਰਹੇ ਨੇ ਕਿ ਅਸੀਂ ਕਿਸਾਨਾਂ ਦੀਆਂ ਭਾਵਨਾ ਨੂੰ ਦੇਖਦੇ ਹੋਏ ਇਹ ਸਕੀਮ ਜਿਹੜੀ ਅਸੀਂ ਲਾਗੂ ਕੀਤੀ ਹੈ, ਵਾਪਸ ਲਈ ਹੈ। ਤੁਸੀਂ ਉਸ ਟਾਈਮ ਕਿਉਂ ਨਹੀਂ ਬੋਲੇ ਜਦੋਂ ਕਿਸਾਨ ਜਥੇਬੰਦੀਆਂ ਨੂੰ ਸ਼ੰਭੂ ਦੇ ਉੱਤੇ ਜਦੋਂ ਧਰਨੇ ਦੇ ਵਿੱਚ ਜਦੋਂ ਤੁਸੀਂ ਡੰਡੇ ਮਾਰੇ, ਜਦੋਂ ਤੁਸੀਂ ਗਰੀਬ ਵਰਗ ਨੂੰ ਕੁੱਟਿਆ, ਜਦੋਂ ਤੁਸੀਂ ਕਿਸਾਨ ਤੋਂ ਇਲਾਵਾ ਜਿਹੜਾ ਅਧਿਆਪਕ ਵਰਗ ਸੀ ਉਹਨਾਂ ਨੂੰ ਕੁੱਟਿਆ? ਸੋ ਇਹ ਪੰਜਾਬ ਦੇ ਲੋਕਾਂ ਦੀ ਜਿੱਤ ਹੈ। ਪੰਜਾਬ ਜਿਹੜਾ ਇਕੱਠਾ ਹੋ ਕੇ ਪੰਜਾਬ ਸਰਕਾਰ ਦੇ ਖਿਲਾਫ ਜੋ ਇਹਨਾਂ ਨੇ ਆਵਾਜ਼ ਬੁਲੰਦ ਕੀਤੀ ਜਥੇਬੰਦੀਆਂ ਨੇ, ਮੈਂ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਸਾਰੇ ਪੰਜਾਬ ਨੂੰ ਅਸੀਂ ਵਧਾਈ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਨਾਮ ਦੱਸੋ।
ਮੇਰਾ ਨਾਮ ਹੈ ਬਲਕਾਰ ਸਿੰਘ ਬੈਂਸ।
ਅੱਜ ਤੁਸੀਂ ਇੱਥੇ ਟਾਹਲੀ ਵਾਲੇ ਚੌਕ ਤੇ ਆਏ ਹੋ ਜੀ ਲੱਡੂ ਵੰਡਣ।
ਦੇਖੋ, ਟਾਹਲੀ ਚੌਕ ਦੇ ਜਿਹੜੇ ਲੱਡੂ ਵੰਡਣ ਦਾ ਸਿਲਸਿਲਾ ਸੀਗਾ, ਇਹ ਸਿਆਣੇ ਦੀ ਕਹਾਵਤ ਆਈ ਹੈ, ਦੇਰ ਆਏ ਦਰੁਸਤ ਆਏ। ਠੀਕ ਹੈ ਜੀ, ਅਸੀਂ ਇਹ ਲੱਡੂ ਵੰਡ ਰਹੇ ਨੇ। ਜਿਹੜੀ ਪੰਜਾਬ ਸਰਕਾਰ ਹੈ ਉਹ ਕੁੰਭਕਰਨ ਦੀ ਨੀਂਦ ਤੋਂ ਜਾਗੀ ਹੈ ਕੱਲ ਸ਼ਾਮ ਦੇ ਟਾਈਮ। ਕੱਲ ਦਿਨ ਦੇ ਵਿੱਚ ਕੇਐਮਐਮ ਦੀ ਵੀ ਕਾਲ ਸੀਗੀ, ਅਸੀਂ ਰਾਜਪੁਰੇ 'ਚ ਮੋਟਰਸਾਈਕਲ ਮਾਰਚ ਵੀ ਕੱਲ ਕੱਢਿਆ ਸੀਗਾ ਲੈਂਡ ਪੂਲਿੰਗ ਦੇ ਵਿਰੋਧ ਦੇ ਵਿੱਚ। ਪਰ ਉਹਦਾ ਕੀ ਹੋਇਆ, ਉਹ ਆਲਰੇਡੀ ਸਾਰੇ ਪੰਜਾਬ 'ਚ ਹੀ ਸੀਗਾ ਕੇਐਮ ਵੱਲੋਂ ਤੇ ਰਾਜਪੁਰੇ 'ਚ ਵੀ ਕੱਢਿਆ ਸੀਗਾ। ਪਰ ਉਸ ਤੋਂ ਬਾਅਦ ਕੀ ਹੋਇਆ, ਸ਼ਾਮੀ ਜਦੋਂ ਫੋਨ ਆਉਣ ਲੱਗੇ ਜਾਂ ਟੀਵੀ ਤੇ ਦੇਖਿਆ ਵੀ ਲੈਂਡ ਪੂਲਿੰਗ ਉਹਨਾਂ ਨੇ ਵਾਪਸ ਲੈ ਲਈ। ਪਰ ਚਲੋ, ਜੋ ਸਰਕਾਰ ਨੇ ਕਰਿਆ ਚੰਗਾ ਕਰਿਆ, ਪਰ ਇਹ ਚੀਜ਼ਾਂ ਸਰਕਾਰ ਨੂੰ ਆਪ ਤੋਂ ਪਹਿਲਾਂ ਸੋਚਣੀ ਚਾਹੀਦੀ ਸੀਗੀਆਂ। ਇੱਕ ਇਹੋ ਜਿਹੀ ਮਾੜੀ ਨੀਤੀ ਲੈ ਕੇ ਆ ਰਹੇ ਤੁਸੀਂ, ਕਿਸਾਨਾਂ ਨੂੰ ਬਰਬਾਦ ਕਰਨ ਦੀ ਨੀਤੀ ਸੀਗੀ। ਕਿਸਾਨਾਂ ਦੇ ਹੱਥੋਂ ਤੋਂ ਤੁਸੀਂ ਰੋਟੀ ਖੋਹ ਰਹੇ ਸੀਗੇ, ਬੇਰੁਜ਼ਗਾਰੀ ਕਿੰਨੀ ਵਧਣੀ ਸੀਗੀ ਉਹਦੇ ਨਾਲ। ਠੀਕ ਹੈ ਜੀ, ਜਦੋਂ ਕਿਸਾਨੀ ਖਤਮ ਹੋ ਗਈ ਤਾਂ ਦੇਸ਼ ਖਤਮ ਹੋ ਗਿਆ। ਜੇ ਆਪਾਂ ਇਹਨੂੰ ਬੜੇ ਧਿਆਨ ਨਾਲ ਦੇਖੀਏ, ਇਹ ਇਕੱਲੇ ਕਿਸਾਨ ਦੀ ਬਰਬਾਦੀ ਨਹੀਂ ਸੀਗੀ, ਕਿਸਾਨ ਦੇ ਨਾਲ ਹਰ ਜੁੜੇ ਹਰ ਇੱਕ ਬੰਦੇ ਦੀ ਬਰਬਾਦੀ ਸੀਗੀ, ਦੁਕਾਨਦਾਰ ਦੀ ਬਰਬਾਦੀ ਸੀਗੀ, ਮਜ਼ਦੂਰ ਦੀ ਬਰਬਾਦੀ ਸੀਗੀ। ਤੇ ਇਸ ਤਰ੍ਹਾਂ ਲਾ ਕੇ ਜਿਹੜੇ ਰੋਜ਼ਮਰਰਾ ਦੀ ਜ਼ਿੰਦਗੀਆਂ ਹੁੰਦੀਆਂ, ਬੰਦੇ ਦੇ ਬਸਰ ਕਰਨ ਲਈ ਆਈਟਮਾਂ ਹੁੰਦੀਆਂ, ਉਹਨਾਂ ਦੇ ਵਿੱਚ ਵੀ ਬੜਾ ਅਸਰ ਪੈਣਾ ਸੀਗਾ। ਪਰ ਮੈਂ ਸਰਕਾਰ ਦਾ ਚਲੋ ਧੰਨਵਾਦ ਕਰਦੇ ਹਾਂ ਜਿੰਨਾ ਕਰਿਆ, ਪਰ ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਕਿ ਜਿਹੜੀ ਇਹ ਪਾਲਿਸੀ ਤੁਸੀਂ ਕੱਲ ਨੋਟਿਸ ਕੀਤਾ, ਇਹਨੂੰ ਵਿਧਾਨ ਸਭਾ ਦੇ ਵਿੱਚ ਜਾ ਕੇ ਇਹਨੂੰ ਰਿਜੈਕਟ ਕੀਤਾ ਜਾਵੇ। ਸਪੈਸ਼ਲੀ ਤੇ ਸੈਸ਼ਨ ਦਿੱਤਾ ਜਾਵੇ, ਵਿਧਾਨ ਸਭਾ ਦੇ ਵਿੱਚ ਜਿਹੜਾ ਇਹਦਾ ਪ੍ਰੋਸੈਸ ਹੁੰਦਾ, ਉਹ ਪ੍ਰੋਸੈਸ ਨਾਲ ਇਹਨੂੰ ਕੈਂਸਲ ਕੀਤਾ ਜਾਵੇ। ਉਹ ਮੈਂ ਕਿਉਂ ਕਹਿੰਦਾ ਵੀ ਹਜੇ ਵੀ ਚਾਹੇ ਸਾਡੇ ਕਿਸਾਨ ਲੀਡਰ ਹੋਣ, ਚਾਹੇ ਪਬਲਿਕ ਹੈ, ਇਹਦੇ ਵਿੱਚ ਇਹ ਗੱਲ ਜ਼ਰੂਰ ਹੈ ਵੀ ਇਹ ਪਲਟੀ ਬਹੁਤ ਜਲਦੀ ਮਾਰਦੇ ਸੀਗੇ। ਅੱਜ ਸ਼ਾਮ ਨੂੰ ਨਾ ਕੋਈ ਵੀ ਅਹ, ਚਲੋ ਕਾਨੂੰਨ ਹੁੰਦਾ ਦਾ ਜਾਂ ਕੋਈ ਨੀਤੀ ਆਉਂਦੀ ਦੀ, ਇਹਨੂੰ ਸ਼ਾਮ ਨੂੰ ਬੋਲ ਦੇਣਾ ਕੈਂਸਲ ਹੈ, ਸਵੇਰੇ ਉਹ ਤੋਂ ਉਲਟਾ ਲੈ ਜਾਂਦੇ ਤੇ ਇਸ ਕਰਕੇ ਲੋਕ ਥੋੜਾ ਘੱਟ ਵਿਸ਼ਵਾਸ ਕਰ ਰਹੇ ਨੇ ਤੇ ਲੋਕਾਂ ਨੂੰ ਵਿਸ਼ਵਾਸ ਦਿਵਾਉਣ ਦੇ ਲਈ ਇਹ ਵਿਧਾਨ ਸਭਾ ਦਾ ਸੈਸ਼ਨ ਸੱਦ ਕੇ ਇਹਨੂੰ ਵਿਧਾਨ ਸਭਾ ਦੇ ਵਿੱਚ ਕੈਂਸਲ ਕੀਤਾ ਜਾਵੇ।
ਆਪਣਾ ਨਾਮ ਦੱਸੋ ਜੀ।
ਹਾਂਜੀ, ਮੈਂ ਰਵਿੰਦਰ ਕੌਰ ਰਾਜਪੁਰਾ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਜ਼ਿਲ੍ਹਾ ਪਟਿਆਲਾ ਤੋਂ ਮਹਿਲਾ ਵਿੰਗ ਤੋਂ ਪ੍ਰਧਾਨ। ਤੇ ਮੈਂ ਆਪ ਜੀ ਨੂੰ ਦੱਸਣਾ ਚਾਹੁੰਦੀ ਹਾਂ ਵੀ ਜੋ ਲੈਂਡ ਪੋਲਿੰਗ ਪਾਲਿਸੀ ਜਿਹੜੀ ਸਰਕਾਰ ਲੈ ਕੇ ਆਈ ਸੀਗੀ, ਉਹ ਸਰਕਾਰ ਨੇ ਕੱਲ ਕਿਸਾਨਾਂ ਦੇ, ਮਜ਼ਦੂਰਾਂ ਦੇ ਵਿਰੋਧ ਤੋਂ ਬਾਅਦ ਉਹ ਵਾਪਸ ਲਈ ਹੈ। ਇਸ ਵਾਸਤੇ ਅਸੀਂ ਧੰਨਵਾਦ ਵੀ ਕਰਦੇ ਹਾਂ ਔਰ ਸਰਕਾਰ ਨੂੰ ਸ਼ਰਮਿੰਦਗੀ ਵੀ ਦਿੰਦੇ ਹਾਂ ਵੀ ਜੋ ਨੀਤੀ ਲੋਕਾਂ ਦੇ ਵਿਰੋਧ 'ਚ ਹੈ, ਲੋਕਾਂ ਦੇ ਹੱਕਾਂ 'ਚ ਨਹੀਂ ਹੈਗੀ, ਉਸ ਨੀਤੀ ਨੂੰ ਲੈ ਕੇ ਆਉਣ ਦਾ ਕੋਈ ਕਾਰਨ ਨਹੀਂ ਬਣਦਾ। ਅਸੀਂ ਸਰਕਾਰ ਨੂੰ ਤੁਹਾਡੇ ਮਾਧਿਅਮ ਦੁਆਰਾ ਪੁੱਛਣਾ ਚਾਹੁੰਦੇ ਹਾਂ ਵੀ ਕੀ ਤੁਹਾਡੀ ਸਰਕਾਰ ਦੇ ਵਿੱਚ ਕੁਝ ਐਸੇ ਆਫੀਸਰਸ ਜਾਂ ਐਸੇ ਨੀਤੀ ਘਾੜੇ ਨਹੀਂ ਹੈਗੇ ਜੋ ਦੇਖਣ ਇਹ ਵੀ ਕਿਹੜੀ ਨੀਤੀ ਸਾਡੀ ਲਾਗੂ ਕਰੀ ਹੋਈ ਲੋਕਾਂ ਦੇ ਹਿੱਤ 'ਚ ਹੋਊਗੀ ਔਰ ਕਿਹੜੀ ਨੀਤੀ ਲਾਗੂ ਕਰੀ ਹੋਈ ਲੋਕਾਂ ਦੇ ਵਿਰੋਧ 'ਚ ਹੋਊਗੀ? ਕੀ ਇਹ ਨੀਤੀ ਲਾਗੂ ਕਰਨ ਤੋਂ ਪਹਿਲਾਂ ਸਰਕਾਰ ਨੂੰ ਇਹ ਨਹੀਂ ਸੀ ਅਹ, ਕਰਨਾ ਚਾਹੀਦਾ ਵੀ ਲੋਕਾਂ ਨੂੰ ਵਿਸ਼ਵਾਸ 'ਚ ਲੈਂਦੀ, ਕਿਸਾਨਾਂ ਨੂੰ ਵਿਸ਼ਵਾਸ 'ਚ ਲੈਂਦੀ ਔਰ ਮਜ਼ਦੂਰਾਂ ਨੂੰ ਵਿਸ਼ਵਾਸ 'ਚ ਲੈਂਦੀ ਵੀ ਅਸੀਂ ਇਹ ਪਾਲਿਸੀ ਤਿਆਰ ਕਰਨ ਲੱਗੇ ਹਾਂ? ਸੋ ਇਸ ਪੱਖ ਤੋਂ ਜੇ ਦੇਖੀਏ, ਸਰਕਾਰ ਫੇਲਿਅਰ ਸਾਬਤ ਹੋਈ ਹੈ। ਲੋਕਾਂ ਦੇ ਵਿਰੋਧ ਦਾ ਸਾਹਮਣਾ ਕਰਨ ਦੇ ਬਾਅਦ ਫਿਰ ਇਹਨਾਂ ਨੇ ਆਪਣਾ ਡਿਸੀਜਨ ਚੇਂਜ ਕੀਤਾ ਵੀ ਹਾਂ, ਅਸੀਂ ਪਾਲਿਸੀ ਵਾਪਸ ਲੈ ਰਹੇ ਹਾਂ। ਸੋ ਸਰਕਾਰਾਂ ਨੂੰ ਇਹ ਚਾਹੀਦਾ ਵੀ ਪਹਿਲਾਂ ਲੋਕਾਂ ਨੂੰ ਆਪਣੇ ਵਿਸ਼ਵਾਸ 'ਚ ਲੈਣ ਤੇ ਫਿਰ ਇਹ ਨੀਤੀਆਂ ਲਾਗੂ ਕਰਨ ਜੋ ਲੋਕਾਂ ਦੇ ਹੱਕ 'ਚ ਹੋਣਗੀਆਂ। ਇਹ ਚੀਜ਼ਾਂ ਤੋਂ ਅਸੀਂ ਸਰਕਾਰ ਨੂੰ ਅੱਗੇ ਵਾਸਤੇ ਵੀ ਅਗਾਹ ਕਰਦੇ ਹਾਂ ਵੀ ਕੋਈ ਵੀ ਨੀਤੀ ਲਾਗੂ ਕਰਨ ਤੋਂ ਪਹਿਲਾਂ ਲੋਕ ਰਾਏ ਲਈ ਜਾਵੇ ਔਰ ਲੋਕਾਂ ਨੂੰ ਵਿਸ਼ਵਾਸ 'ਚ ਲੈ ਕੇ ਨੀਤੀਆਂ ਘੜੀਆਂ ਜਾਣ ਜਿਹੜੀਆਂ ਲੋਕਾਂ ਦੇ ਹੱਕਾਂ 'ਚ ਹੋਣ। ਧੰਨਵਾਦ ਜੀ।